ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਤੁਹਾਡੇ ਆਪਣੇ ਚੈਨਲ ਵਿੱਚ। ਹੋਪ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ ਤੇ ਤੁਹਾਨੂੰ ਸਾਡੀ ਵੀਡੀਓ ਪਸੰਦ ਆ ਰਹੀ ਹੋਣਗੇ। ਜਿਹੜੀ ਇਹ ਵੀਡੀਓ ਜੀ, ਇਹ ਆਪਾਂ ਮਸ਼ੀਨ ਵਰਕ ਦੇ ਸੂਟਾਂ ਦੀ ਲੈ ਕੇ ਆਏ ਹਾਂ। ਆਪਣੇ ਕੋਲ ਸੂਟ ਤਾਂ ਬਹੁਤ ਬਣਦੇ ਨੇ ਜੀ, ਪਰ ਆਪਣੇ ਕੋਲ ਕਈ ਵਾਰ ਵੀਡੀਓ ਬਣਾਉਣ ਦਾ ਲਗਭਗ ਆਪਣੇ ਕੋਲ ਟਾਈਮ ਨਹੀਂ ਹੁੰਦਾ। ਤੇ ਇਹ ਵਾਲਾ ਜਿਹੜਾ ਆਪਣਾ ਸਟੱਫ ਹੈ ਜੀ, ਇਹ ਨਿਊ ਸਟੱਫ ਆਇਆ ਹੈਗਾ, ਨਿਊ ਸਟੱਫ ਹੈਗਾ ਖਾਦੀ ਜੀ 'ਚ ਇਹ ਆਪਣਾ ਸਟੱਫ ਆ ਗਿਆ। ਤੇ ਇਹ ਵਿਦ ਲਾਈਨਿੰਗ ਇਹਦੇ ਨੀਚੇ ਲੱਗਦੀ ਹੈ। ਇਹ ਡਾਈ ਹੁੰਦਾ ਜੀ। ਇਹਨੂੰ ਕਿਸੇ ਵੀ ਕਲਰ 'ਚ, ਜਿਵੇਂ ਤੁਸੀਂ ਕਾਟਨ ਦਾ ਕੁਝ ਬੇਸ 'ਚ ਲੈਣਾ ਚਾਹੁੰਦੇ ਹੋ, ਇਸ ਸਟੱਫ ਨੂੰ ਆਪਾਂ ਡਾਈ ਕਰਵਾ ਸਕਦੇ ਹਾਂ। ਨਿਊ ਸਟੱਫ ਆਇਆ ਹੈਗਾ ਤੇ ਖਾਦੀ ਟਾਈਪ ਦਾ ਸਟੱਫ ਹੈ ਜੀ ਇਹ, ਤੇ ਬਹੁਤ ਹੀ ਸੋਹਣਾ ਸਟੱਫ ਹੈ। ਤੇ ਜਿਹੜਾ ਇਹ ਸਟੱਫ ਹੈ ਜੀ, ਇਹਨੂੰ ਆਪਾਂ ਕਲਰ ਕਰਵਾਇਆ, ਇਹਨੂੰ ਕਿਸੇ ਵੀ ਕਲਰ 'ਚ ਕਰਵਾ ਸਕਦੇ ਹੋ। ਜਿਵੇਂ ਕਿ ਤੁਸੀਂ ਇਹ ਸੂਟ ਦੀ ਵੀਡੀਓ ਤਾਂ ਕਾਫੀ ਜਗ੍ਹਾ ਤੇ ਦੇਖੀ ਹੋਣੀ, ਵੀਡੀਓ ਚੱਲ ਰਹੀ ਹੈ ਇਹਦੀ ਕਾਫੀ। ਤੇ ਇਹਦੇ ਤੇ ਆਪਣੇ ਐਵੇਂ ਕਲਰ ਦਾ ਸੇਮ ਬਣਾਇਆ ਆਪਾਂ, ਬਿਲਕੁਲ ਡਿੱਟੋ ਹੈ। ਜੇਕਰ ਤੁਸੀਂ ਇਹਦੇ ਵਿੱਚੋਂ ਕਲਰ ਨਾ ਇਸ ਦਾ ਡਾਰਕ ਲਗਾਓਗੇ, ਉਹ ਇਸ ਤੋਂ ਵੀ ਜ਼ਿਆਦਾ ਸੋਹਣਾ ਲੱਗੂਗਾ। ਇਹ ਤੁਸੀਂ ਜਾਂ ਸਾਡੇ ਤੇ ਛੱਡ ਸਕਦੇ ਹੋ ਵੀ ਆਪਣੀ ਪਸੰਦ ਦਾ ਕਲਰ ਲਗਾ ਸਕਦੇ ਹੋ। ਜਿਵੇਂ ਆਪਾਂ ਵੀਡੀਓ ਨੂੰ ਦੇਖ ਕੇ ਬਣਾਉਣੇ ਆ ਤਾਂ ਆਪਾਂ ਸੇਮ ਕਲਰ ਲਗਾਇਆ ਉਸ ਹਿਸਾਬ ਨਾਲ, ਪਰ ਜੇ ਆਪਾਂ ਇਸ ਦਾ ਡਾਰਕ ਲਗਾਈਏ, ਕੋਈ ਵੀ ਕਲਰ 'ਚ ਕਰਵਾਓ, ਉਸ ਦਾ ਡਾਰਕ ਲਗਾਉਂਗੇ, ਉਹ ਜ਼ਿਆਦਾ ਬੈਸਟ ਹੁੰਦਾ ਹੈਗਾ। ਜਿਵੇਂ ਕਿ ਆਪਾਂ ਨੇ ਇਹ ਚਾਕਾਂ ਦੇ ਘੇਰੇ ਤੇ ਆਪਾਂ ਨੇ ਵਰਕ ਕਰਿਆ, ਅੰਬੀਆਂ ਵਾਲਾ ਵਰਕ ਹੈ ਜੀ। ਇਹ ਸੇਮ ਵਰਕ ਬਣਿਆ ਹੋਇਆ ਵੀਡੀਓ ਦੀ ਤਰ੍ਹਾਂ। ਇਹ ਥੋੜਾ ਸ਼ਾਰਟ 'ਚ ਬਣਦੀ ਹੈ ਜੀ ਤੇ ਬਟਨਾਂ ਦੇ ਨਾਲ ਆਪਾਂ ਨੇ ਐਵੇਂ ਫਿਨਿਸ਼ਿੰਗ ਕਰੀ ਹੋਈ ਹੈ ਸ਼ਰਟ ਤੇ। ਇਹਦਾ ਗਲਾ ਬਣਿਆ ਹੋਇਆ ਹੈਗਾ। ਇਹ ਇਹਦੀਆਂ ਬਾਜੂ ਆ ਜਾਣਗੀਆਂ। ਇਹਦੇ ਨਾਲ ਆਪਾਂ ਨੇ ਬਾਟਮ ਰੱਖੀ ਹੈ। ਬਾਟਮ ਤੇ ਵੀ ਆਪਣਾ ਸੇਮ ਵਰਕ ਰਹੂਗਾ ਜੀ, ਸੇਮ ਡਿਟੋ ਵਰਕ ਰਹੂਗਾ ਬਾਟਮ ਤੇ। ਤੇ ਇਹਦਾ ਦੁਪੱਟਾ ਵੀ ਆਪਾਂ ਨੇ ਸੇਮ ਡਾਈ ਕਰਿਆ। ਕਸਟਮਰ ਦੀ ਡਿਮਾਂਡ ਤੇ ਬਿਲਕੁਲ ਡਿਟੋ ਸੇਮ ਪੀਸ ਰੈਡੀ ਹੋਇਆਗਾ। ਤੁਸੀਂ ਵੀ ਆਪਣੀ ਕੋਈ ਵੀ ਫੋਟੋ ਭੇਜ ਕੇ ਸਾਨੂੰ ਆਪਣਾ ਪੀਸ ਰੈਡੀ ਕਰਵਾ ਸਕਦੇ ਹੋ। ਇਹ ਫੁੱਲ ਪਿਓਰ ਔਰਗੈਂਜਾ ਦਾ ਬਿਲਕੁਲ ਹਲਕਾ ਵਾਲਾ ਜਿਹੜਾ ਸਟੱਫ ਹੁੰਦਾ, ਆਪਾਂ ਨੇ ਉਹ ਵਾਲਾ ਰੱਖਿਆ ਹੈਗਾ। ਤੇ ਸਾਰੇ ਨਾਲ ਆਪਾਂ ਨੇ ਸੇਮ ਕਲਰ ਦੀ ਲੇਸ ਨਾਲ ਫਿਨਿਸ਼ਿੰਗ ਕਰੀ ਹੈ ਜੀ ਇਹਦੇ। ਉਸ ਤੋਂ ਬਾਅਦ ਆ ਗਿਆ ਜੀ ਆਪਣਾ ਸੈਕੰਡ ਸੂਟ। ਇਹ ਪਿੰਕ ਗਾਜਰੀ ਜਿਹਾ ਕਲਰ ਹੈ। ਇਹਦੇ ਆਪਾਂ ਨੇ ਗਲੇ ਤੇ ਵਰਕ ਕਰਿਆ ਹੈਗਾ। ਇਹ ਵਾਲਾ ਗਲੇ ਤੇ ਵਰਕ ਰਹੂਗਾ। ਸਾਰੇ ਚ ਆਪਾਂ ਨੇ ਬੂਟੀ ਰੱਖੀ ਹੈ। ਫਿਨਿਸ਼ਿੰਗ ਕਰੀ ਹੈ ਆਪਾਂ ਗ੍ਰੀਨ ਲੇਸ ਨਾਲ, ਜੋ ਕਿ ਇਹਦੇ ਵਿੱਚ ਕਲਰ ਹੈਗਾ, ਉਹਦੇ ਨਾਲ ਆਪਾਂ ਨੇ ਇਹਦੀ ਫਿਨਿਸ਼ਿੰਗ ਕਰਤੀ। ਇਹਦਾ ਬਾਜੂ ਦਾ ਵਰਕ ਆ ਗਿਆ ਬੂਟੀ ਦੇ ਨਾਲ, ਇੱਕ ਛੋਟੀ ਛੋਟੀ ਬੂਟੀ ਦਾ ਆਪਾਂ ਨੇ ਇਹਦੇ 'ਚ ਉਹ ਵਰਕ ਕਰਤਾ। ਇਹਦੇ ਨਾਲ ਆਪਾਂ ਨੇ ਪੈਂਟ ਪਲਾਜ਼ੋ ਰੱਖਿਆ ਜੀ।
ਉਸ ਤੋਂ ਬਾਅਦ ਜੀ ਇਹਦਾ ਆਪਣੇ ਦੁਪੱਟਾ ਜਿਹੜਾ ਆਪਣੇ ਉਹ ਟਾਈ ਡਾਈ ਰੱਖਿਆ ਹੈਗਾ। ਇਹ ਟੈਬੀ ਦਾ ਦੁਪੱਟਾ ਲਾਈਨਿੰਗ ਵਾਲਾ, ਤੁਸੀਂ ਕੋਈ ਵੀ ਦੁਪੱਟਾ ਲਗਵਾ ਸਕਦੇ ਹੋਗੇ, ਬੈਸਟ ਕੁਆਲਿਟੀ ਹੁੰਦੀ ਹੈ ਦੁਪੱਟੇ ਦੀ ਵੀ। ਜੇਕਰ ਤੁਹਾਨੂੰ ਇਹ ਵੀਡੀਓ ਪਸੰਦ ਆਈ, ਪਲੀਜ਼ ਸਾਡੇ WhatsApp ਤੇ ਜਾ ਕੇ ਤੁਸੀਂ ਸਾਨੂੰ ਮੈਸੇਜ ਕਰ ਸਕਦੇ ਹੋ। ਜਿਹੜਾ ਨੰਬਰ ਹੈ ਸਾਡਾ ਸਕਰੀਨ ਤੇ ਸ਼ੋਅ ਹੋ ਰਿਹਾ, ਉੱਥੇ ਜਾ ਕੇ ਸਾਨੂੰ ਮੈਸੇਜ ਕਰਕੇ ਆਪਣੀ ਪਸੰਦ ਦਾ ਕੋਈ ਵੀ ਸੂਟ ਫੋਟੋ ਭੇਜ ਕੇ ਸਾਨੂੰ ਬਣਵਾ ਸਕਦੇ ਹੋਗੇ। ਆਪਾਂ ਹੈਂਡ ਵਰਕ, ਮਸ਼ੀਨ, ਫਿੱਤਾ, ਆਰੀ ਸਾਰੇ ਤਰ੍ਹਾਂ ਦਾ ਆਪਾਂ ਕੰਮ ਕਰਦੇ ਹਾਂ। ਤੁਸੀਂ ਉੱਥੇ ਜਾ ਕੇ ਸਾਨੂੰ ਮੈਸੇਜ ਕਰ ਸਕਦੇ ਹੋ। Thank you.